ਅਮਨੇ, ਇੱਧਰ ਆ, ਇੱਧਰ ਇੱਧਰ ਆ, ਇੱਧਰ ਆ। ਉਹ ਬੱਲੀ ਉੱਧਰ ਗਿਆ। ਇੱਧਰ ਤਾਂ ਵੇਖ ਤਾਂ ਸਹੀ, ਕਾਲਾ ਕਾਲਾ ਬਣਿਆ ਫਿਰਦਾ ਅੱਜ ਮੈਂ, ਪੂਰਾ ਬਲੈਕ ਬਲੈਕ।
ਆਹੋ।
ਓਹੋ, ਤੇਰੀ ਅੱਖ ਸੁੱਜੀ ਦਿਖਾਈ। ਭੂੰਡ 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 ਨੇ ਚੱਕ ਮਾਰਿਆ ਬਈ, ਡੰਗ ਮਾਰਿਆ ਸੀ ਨਾ।
ਕਹਿੰਦੇ ਤਾਂ ਐਵੇਂ ਨੇ।
ਗੰਦੀ ਨਿਗਾਹ ਨਾਲ ਵੇਂਹਦੇ ਜੇ ਇੱਥੇ ਜਿਹੜੇ ਕਸਟਮਰ ਆਉਂਦੇ ਨੇ।
ਉਹ ਝੂਠ ਬੋਲਣਾ ਵੀਰੇ ਅਸੀਂ।
ਬੀਬੀਆਂ ਨੂੰ ਗੰਦੀ ਨਿਗਾਹ ਨਾਲ ਵੇਖੇਗਾ, ਐਵੇਂ ਹੀ ਹੋਏਗਾ।
ਨਾ ਵੀਰੇ, ਰਿਸਪੈਕਟ ਨਾਲ ਵੇਖੀਦਾ ਸੀ।
ਕਿਹੜੀ ਰਿਸਪੈਕਟ?
ਰਿਸਪੈਕਟ ਹੁੰਦੀ ਹੈ ਅੰਦਰ ਵਾਲੀ।
ਇੱਧਰ ਵੇਖ, ਫਿਲਾ ਦੇ ਪਾਏ ਇੰਪੋਰਟਡ, ਘੈਂਟ ਲੱਗਣ ਡਿਆ ਕਿ ਨਹੀਂ?
ਪੂਰਾ ਪੂਰਾ ਘੈਂਟ।
ਚੰਗੀ ਤਰ੍ਹਾਂ ਦੱਸ। ਬਾ ਪੱਗ ਬੰਨਣ ਰਹਿ ਗਈ, ਪਰਨਾ ਜਿਹਾ ਵਲੇਟ ਲਿਆ, ਕੋਈ ਚੱਕਰ ਨਹੀਂ।
ਹੋਰ ਅੱਖ ਆਪਣੀ ਦਿਖਦੀ ਪਈ ਹੈ, ਡੋਲੇ ਤੇ ਬੰਨੀ
ਗੋਲ ਪਰਨਾ ਬੰਨਿਆ ਹੁੰਦਾ ਨਾ ਦਮਾਲਾ, ਆਏ ਹਾਏ ਬਾਬੇ, ਉਹ ਕਿਆ ਘੈਂਟ ਲੱਗਣੇ ਸੀ। ਬਲੈਕ ਕਲਰ, ਕਾਲਾ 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 ਤਾਂ ਤੂੰ ਵੀ ਹੈ।
ਹਨਾ।
ਹਾਂ, ਤੇਰੀ ਅੱਖ ਅੱਜ ਖਤਰਨਾਕ ਏ, ਘੈਂਟ।
ਹਾਂ।
ਛੋਟਾ ਵਲੌਗ ਪਾਣਾ, ਜਲਦੀ ਕੁਝ ਕਮੈਂਟਰੀ ਦੇ ਜਲਦੀ।
ਕਮੈਂਟਰੀ ਕੀ ਦਈਏ?
ਦਸ ਦਸ ਸੈਕਿੰਡ ਦੀ ਰਹਿ ਗਈ, ਜਲਦੀ।
ਅਸੀਂ ਇੱਥੇ ਯੂਕੇ 'ਚ ਕੰਮ ਕਰ ਰਹੇ ਹਾਂ।
ਯੂਕੇ 'ਚ ਕੰਮ ਕਰ ਰਿਹਾ, ਉੱਚੀ ਬੋਲ।
ਤੇ ਯੂਕੇ 'ਚ ਕੰਮ ਕਰ ਰਹੇ ਹਾਂ ਤੇ ਅੱਜ ਕੋਈ ਸੱਠ ਕੁ ਪਾਉਂਡ ਹੋ ਜਾਣੇ ਨੇ।
ਸੱਠ ਪਾਉਂਡ।
ਤੇ ਉਹ ਘਰੇ ਭੇਜਣੇ ਨੇ।
ਠੀਕ ਹੈ।
ਹਾਂ।
ਸੱਠ ਪਾਉਂਡ ਹੀ?
ਹਾਂ, ਸੱਠ ਪਾਉਂਡ ਗੂਗਲ ਪੇ ਕਰ ਦੇਣੇ ਨੇ।
ਗੂਗਲ ਪੇ ਕਰ ਦੇਣੇ ਨੇ।
ਠੀਕ ਹੈ।
ਸੱਠ ਪਾਉਂਡ, ਸਹੀ ਗੱਲ ਹੈ ਬਈ। ਪੈਸਾ ਘਰੇ ਭੇਜਣਾ ਵਾਧੂ ਸਾਰਾ, ਠੀਕ ਹੈ। ਨਾਲ ਪੜ੍ਹਾਈਆਂ ਕਰਨੀਆਂ ਨੇ ਵਾਹਵਾ ਸਾਰੀਆਂ। ਫਿਰ ਪੜ੍ਹਾਈਆਂ ਪੜੂਈਆਂ ਕਰਕੇ ਫਿਰ ਪਤਾ ਨਹੀਂ ਕੀ ਕੀ ਕਰਨਾ, ਲਟਰ ਪਟਰ ਬਹੁਤ ਕੁਛ ਕਰਨਾ, ਬਹੁਤ ਕੁਛ। ਕੀ ਦੱਸੀਏ ਹੁਣ ਤੈਨੂੰ, ਬਹੁਤ ਕੁਛ, ਬਹੁਤ ਕੁਛ। ਐਂ ਨਾ ਕੀ ਯਾਰ ਦੁਨੀਆਂਦਾਰੀ ਨਾ। ਚਲੋ, ਸਵੇਰ ਸਵੇਰ ਦਾ ਟਾਈਮ ਹੈ, ਹੁਣ ਨਾ ਆਪਾਂ ਨੈਗੇਟਿਵ ਨਹੀਂ ਬੋਲਦੇ, ਵਧੀਆ ਬੋਲਦੇ ਹਾਂ, ਪੋਜ਼ੀਟਿਵ। ਠੀਕ ਹੈ ਦੋਸਤੋ, ਮਿਲਦੇ ਹਾਂ। Have a nice day, good night. ਉਹ ਨਹੀਂ, sorry, have a great day.